ਸਰ ਜੀ, ਸੀਰੀਅਸ ਹੋ ਜਾਓ। ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ। 15 ਦਿਨ ਹੋ ਗਏ ਹੜ੍ਹ ਆਇਆਂ ਨੂੰ। ਬਾਜਵਾ ਸਾਹਿਬ, 15 ਦਿਨ ਹੋ ਗਏ ਹੜ੍ਹ ਆਇਆਂ ਨੂੰ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਸਰ, ਮੇਰੀ ਗੱਲ ਸੁਣ ਲਓ।
ਜੀ।
ਇਹ ਸਾਨੂੰ ਮਖੌਲ ਕਰਦੇ ਆ। 15 ਦਿਨ ਹੋ ਗਏ ਹੜ੍ਹ ਆਇਆਂ ਨੂੰ। ਇਹ ਸੁਲਤਾਨਪੁਰ ਲੋਧੀ ਗਏ ਬੰਬੂਕਾਟ ਤੇ ਚੜ੍ਹ ਕੇ, ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ। ਆ ਬੈਠਾ, ਆ ਭਤੀਜਾ ਬੈਠਾ, ਜਿਹੜਾ ਕਹਿੰਦਾ ਚਾਚਾ ਮੇਰੇ ਓਦਾਂ ਹੀ ਗੱਲਾਂ ਕਰੀ ਜਾਂਦੇ ਯਾਰ।
Let him complete. Let him complete. ਬੈਠੋ।
ਚੜ੍ਹ ਕੇ, ਅਸੀਂ ਚੜ੍ਹੇ ਕਿ ਨਹੀਂ ਚੜ੍ਹੇ? ਅਸੀਂ ਚੜ੍ਹੇ ਕਿ ਨਹੀਂ ਚੜ੍ਹੇ? ਉਹ ਤੁਸੀਂ ਬੈਠੋ ਯਾਰ, ਗੱਲ ਤੁਸੀਂ ਕਹਿੰਦੀ ਸੁਣਦੇ ਨਹੀਂ।
ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਵਿਚਕਾਰ ਤਿੱਖੀ ਜਿਹੜੀ ਬਹਿਸ ਦੇਖਣ ਨੂੰ ਮਿਲੀ ਆ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਹੜ੍ਹ ਨੂੰ ਆਏ ਨੂੰ 15 ਦਿਨ ਹੋ ਗਏ ਸੀ, ਉਦੋਂ ਬਾਜਵਾ ਆਏ ਬੰਬੂ ਘਾਟ ਤੇ ਚੜ੍ਹ ਕੇ ਇਹਨਾਂ ਦੇ ਪੈਰ ਨੂੰ ਮਿੱਟੀ ਤੱਕ ਨਹੀਂ ਲੱਗੀ ਤੇ ਅੱਜ ਇਹ ਹੜ੍ਹਾਂ ਤੇ ਸਵਾਲ ਚੁੱਕ ਰਹੇ ਨੇ।
ਸੁਣੋ ਪਿਆਰੀ ਸਾਜੀ, ਸੁਣ ਲਓ ਹੁਣ। ਸੁਣ ਲਓ ਬਾਜਵਾ ਸਾਹਿਬ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣੋ, ਸੁਣੋ, ਕਿੱਥੇ ਗਏ ਹੋ? ਸੁਣੋ, ਉਹ ਸੁਣੋ ਜੀ।
ਚੇਅਰ ਨੂੰ ਐਡਰੈਸ ਕਰੋ।
ਉਹ ਸੁਣੋ।
ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾਂਦਾ ਹੈ, ਰਿਕਾਰਡ ਨਾ ਕੀਤਾ ਜਾਵੇ। ਚੇਅਰ ਨੂੰ ਐਡਰੈਸ ਕਰੋ।
ਮੈਂ ਚੇਅਰ ਨੂੰ ਐਡਰੈਸ ਕਰ ਰਿਹਾ ਜੀ, ਪਾਓ ਇਹਨਾਂ ਨੂੰ।
ਤੁਸੀਂ ਕਰੋ, ਤੁਸੀਂ ਬੈਠੋ ਜੀ।
ਕਹਿਣਾ ਚਾਹੁੰਦਾ।
ਬਾਜਵਾ ਜੀ, ਬੈਠੋ ਤੁਸੀਂ।
ਸਰ, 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 ਮੇਰੀ ਇੱਕ ਗੱਲ ਸੁਣੋ।
ਤੁਸੀਂ ਦੋ ਮਿੰਟ ਗੱਲ ਪੂਰੀ ਕਰ ਲੈਣ ਦਿਓ ਉਹਨਾਂ ਨੂੰ। He is about to finish. He is about to finish.
Sir ਜੀ।
He is about to finish ਜੀ।
ਜੀ, ਵੱਡੇ ਵੱਡੇ ਮਹਾਂਪੁਰਸ਼ ਸਿੱਖ ਉੱਤਰਾਖੰਡ ਤੋਂ, ਯੂਪੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਦਿੱਲੀ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਗਏ, ਟਰਾਲੀਆਂ ਭਰ ਭਰ ਕੇ, ਟਰੱਕ ਭਰ ਭਰ ਕੇ। ਉਹਨਾਂ ਨੇ ਸਾਡੀ ਬਾਂਹ ਫੜੀ ਸਰ। ਲੀਡਰ ਗਏ, ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ, ਖਾਲੀ ਹੱਥੀਂ ਗਏ, ਖਾਲੀ ਹੱਥੀਂ ਵਾਪਸ ਆ ਗਏ, ਕੁਛ ਨਹੀਂ ਦਿੱਤਾ। ਅਸੀਂ ਕੀ ਕਹਿੰਦੇ ਸੀ? ਮੈਂ ਅੱਜ ਵੀ ਕਹਿੰਦਾ ਇਸ ਹਾਊਸ ਦੇ ਵਿੱਚ ਕਿ ਅਜਨਾਲੇ ਨੂੰ ਦੁਬਾਰਾ ਪੈਰਾਂ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ, ਸ਼ੇਰਦਾਰ ਚੌਹਾਨ ਦੇ ਨਾਲ ਮੀਟਿੰਗ ਕੀਤੀ ਸੀ ਮੈਂ ਕਿ ਸਾਨੂੰ 2000 ਕਰੋੜ ਰੁਪਇਆ ਦਿਓ, ਅਸੀਂ ਉੱਜੜ ਗਏ ਅਜਨਾਲੇ ਵਾਲੇ। ਸਾਡੀ ਗੱਲ ਨਹੀਂ ਸੁਣੀ ਗਈ ਸਰ। ਇਹਨਾਂ ਦਾ ਨੇਤਾ ਆਇਆ ਆ ਜਿਹੜਾ ਜ਼ਿਆਦਾ ਕਿੱਲਣ ਦੇ, ਇਹਨਾਂ ਦਾ ਨੇਤਾ ਆਇਆ ਰਾਹੁਲ ਗਾਂਧੀ ਜੀ। ਸਾਨੂੰ ਬੜੀ ਉਮੀਦ ਸੀ, ਮੈਂ ਕਿਹਾ ਚਲੋ ਅੱਜ ਆਏ ਤੇ 20 ਦਿਨ ਬਾਅਦ ਹੀ ਆ। ਮੈਂ ਕਿਹਾ 20 ਦਿਨ ਬਾਅਦ ਆਏ, ਚਲੋ ਕੁਛ ਨਾ ਕੁਛ ਤੇ ਦੇ ਕੇ ਜਾਣਗੇ। ਅੱਜ ਸਵੇਰੇ ਮੈਂ, ਸਪੀਕਰ ਸਾਹਿਬ, ਸਵੇਰੇ ਮੈਂ ਕੈਲਕੂਲੇਟ ਕਰ ਰਿਹਾ ਸੀਗਾ, 100
ਜਿਹੜੇ ਮਾਨਯੋਗ ਸ਼ਖਸੀਅਤਾਂ ਇੱਥੇ ਨੇ, ਉਹਨਾਂ ਦਾ ਨਾਂ ਐਕਸਪੰਜ ਕੀਤਾ ਜਾਵੇ। ਠੀਕ ਹੈ, done.
ਚਲੋ, ਮੈਂ ਕਹਿ ਕੋਈ ਗੱਲ।
ਹੋ ਗਿਆ। ਹੋ ਗਿਆ ਜੀ।
ਮੈਂ ਆਪਣੀ ਗੱਲ ਕਹਿਤੀ ਆ।
Let him complete. Let him complete.
Sir.
Let him complete.
ਤੁਸੀਂ ਬੈਠ ਤੇ ਜਾਓ।
ਜੀ, ਬੋਲੋ ਜੀ।
ਨੂੰ ਪਹਿਲੇ ਗੱਲ ਇਹ ਹੈ, ਇਹ ਆਪਣੀ ਇੱਕ ਪੁਆਇੰਟ ਆਫ ਆਰਡਰ ਮੇਰਾ, ਪੁਆਇੰਟ ਆਫ ਆਰਡਰ।
ਸਰ।
ਕਰਨ ਕੰਪਲੀਟ ਕਰ ਲਿਓ ਜੀ।
ਸਾਡਾ ਲੀਡਰ ਉੱਥੇ ਆਇਆ, he is not a member of the ਨੰਬਰ 1, ਨੰਬਰ 1।
ਠੀਕ ਹੈ, ਹੋ ਗਿਆ, ਤੁਹਾਡੀ ਗੱਲ ਆ ਗਈ। ਉਹ ਹੋ ਗਿਆ ਜੀ, ਹੋ ਗਿਆ।
ਮੇਰੀ ਇੱਕ ਸੁਣੋ ਤਾਂ ਸਹੀ।
ਬੈਠੋ ਬਾਜਵਾ ਜੀ, ਆਪਾਂ ਵਾਰੀ ਵਾਰੀ ਇੰਟਰਰਪਟ ਕਰਦੇ ਹਾਂ। ਚਲੋ ਜੀ, ਬੋਲੋ। ਬੋਲੋ ਜੀ, ਬੋਲੋ।
ਉਹ ਬੈਠੋ ਤੁਸੀਂ ਸਰ।
ਬੋਲੋ, ਬੋਲੋ।
ਸਰ, ਸਰ, ਮੇਰੀ ਗੱਲ ਸੁਣੋ।
ਬੈਠੋ ਜੀ ਤੁਸੀਂ। Let him.
ਉਹ ਬੈਠ ਤੇ ਜਾਓ।
ਆਪਣਾ ਤੁਸੀਂ ਕੰਟੀਨਿਊ ਕਰੋ ਧਾਲੀਵਾਲ ਸਾਹਿਬ। ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾ ਰਿਹਾ, ਰਿਕਾਰਡ ਨਾ ਕੀਤਾ ਜਾਵੇ। ਧਾਲੀਵਾਲ ਸਾਹਿਬ, ਕੰਟੀਨਿਊ ਕਰੋ।
ਮੈਂ ਗੱਲ ਕਹਿ ਰਿਹਾ ਸਰ ਕਿ ਬਹੁਤ ਲੋਕ ਆਏ, ਬਹੁਤ ਲੋਕ, ਸਾਡੀ ਸਰਕਾਰ ਸਰ।
ਚਲੋ ਬੋਲੋ।
ਸਰ, ਇੱਥੇ ਬੈਠ ਤੇ ਜਾਓ।
ਠੀਕ ਹੈ।
ਬਸ।
ਤੁਸੀਂ ਹੋਰ ਕੋਈ ਬੋਲਣਾ ਅੱਗੇ ਕਿ ਨੈਕਸਟ ਕਰਾਂ?
ਬੋਲਣਾ ਜੀ, ਮੈਂ ਬੋਲਣਾ।
ਮਹਾਰਾਜ, ਤੁਸੀਂ 15 ਮਿੰਟ ਲੈ ਗਏ ਹੋ। ਚਲੋ।
ਇਹ ਇਹਨਾਂ ਨੂੰ ਦਬਾਓ।
ਉਹ ਤੁਸੀਂ ਆਪਣੀ ਗੱਲ ਤੁਸੀਂ ਆਪਦੀ ਗੱਲ ਜਾਰੀ ਰੱਖੋ ਜੀ।
ਸਭ ਤੋਂ ਸਿਆਣੇ ਇਹਨਾਂ ਨੂੰ ਬਹਾਓ। ਮੈਂ ਗੱਲ ਇਹ ਕਹਿ ਰਿਹਾ ਸੀ ਸਰ, ਅੰਮ੍ਰਿਤਸਰ।
ਚਲੋ, ਬੋਲੋ ਜੀ। ਤੁਸੀਂ ਬੋਲੋ ਜੀ।
ਸਰ, ਮੈਂ ਉੱਤੇ ਜਵਾਬ ਦੇਣ ਲੱਗਾ। ਜੇ ਆ ਜਿਹੜਾ ਬਾਜਵਾ ਸਾਹਿਬ ਕਹਿ ਰਹੇ, ਇੱਕ ਨਹਿਰ ਟੁੱਟੀ ਜਿਹਦੀ ਇਹ ਗੱਲ ਕਰ ਰਹੇ ਸਰ, ਮੇਰਾ ਪੀਏ ਆ ਮੁਖਤਾਰ, ਰਾਜ ਸਿੱਖਾਂ ਦਾ ਮੁੰਡਾ, ਇਹ ਕੀ ਕਹਿੰਦੇ ਕਾਂਗਰਸੀ ਇੰਨੀਆਂ ਬੇਫਜ਼ੂਲ ਗੱਲਾਂ ਕਰਦੇ ਆ। ਜੇ ਮੇਰੇ ਪੀਏ ਦੀ ਜ਼ਮੀਨ ਸਾਬਤ ਹੋ ਜਾਏ ਸਰ, ਇੱਕ ਕਨਾਲ ਉਹਦੇ ਕੋਲ ਵਿਚਾਰੇ ਕੋਲ ਜ਼ਮੀਨ ਆ, ਕਹਿੰਦੇ ਜੀ ਉਹਨੇ ਨਹਿਰ ਕਢਾਤੀ। ਮੇਰੇ ਨਾਲ ਰਹਿੰਦਾ, 24 ਘੰਟੇ ਮੇਰੇ ਘਰ ਰਹਿੰਦਾ। ਸਰ, ਨਹਿਰ ਪਿੰਡ ਦੇ ਦੋ ਧੜਿਆਂ ਨੇ ਆਪੋ ਹੀ ਤੋੜਤੀ, ਅਸੀਂ ਬਣਾਤੀ, ਸਭ ਕੁਝ ਕਰਤਾ। ਮੈਂ ਅੱਗੋਂ ਗੱਲ ਕਹਿ ਰਿਹਾ ਸੀਗਾ, ਸੁਣਦਾ ਜੀ।
ਬਾਜਵਾ ਜੀ, ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ। ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੇ ਕੰਮ ਰੁੜ੍ਹ ਗਏ ਵਿਚਾਰਿਆਂ ਦੇ, ਜ਼ਮੀਨਾਂ ਰੁੜ੍ਹ ਗਈਆਂ, ਘਰ ਖਰਾਬ ਹੋ ਗਏ, ਬਿਮਾਰੀਆਂ ਪੈ ਗਈਆਂ, ਪਸ਼ੂ ਰੁੜ੍ਹ ਗਏ। ਆਪਾਂ ਰਾਜਨੀਤੀ ਕਰਨ ਲੱਗੇ ਆ। Let him complete.
ਇਹਨਾਂ ਸਰ ਲੋਕ ਦੇਖਦੇ ਆ, ਇਹਨਾਂ ਨੂੰ ਲੋਕ ਦੇਖਦੇ ਆ ਵੀ ਇਹਨਾਂ ਨੇ ਕੀ ਕੀਤਾ।